ਜਿਹੜਾ ਕੱਲ ਦਾ ਸ਼ੰਭੂ ਬਾਰਡਰ ਤੇ ਜਿਹੜੀਆਂ ਸਹੂਲਤਾਂ ਵਾਸਤੇ ਗਗਨ ਚੌਕ ਜਾਮ ਕਰਨਾ ਸੀਗਾ, ਕਾਫੀ ਕੁਝ ਕੰਮ ਤਾਂ ਪ੍ਰਸ਼ਾਸਨ ਨੇ ਕਰਤਾ ਸੀਗਾ, ਪਰ ਬਿਜਲੀ ਵਾਲੇ ਮਸਲੇ ਤੇ ਪੰਜਾਬ ਸਰਕਾਰ ਦੀ ਟਸਲ ਹੈਗੀ ਆ। ਜਿਹੜੀ ਸਰਕਾਰ ਇਹ ਦਾਅਵਾ ਕਰਦੀ ਵੀ ਅਸੀਂ ਕਿਸਾਨਾਂ ਦੇ ਸਮਰਥਕ ਆ, ਪਿਛਲੇ 7 ਮਹੀਨਿਆਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਉੱਥੇ ਚੱਜ ਨਾਲ ਬਿਜਲੀ ਮੁਹੱਈਆ ਨਹੀਂ ਹੋਈ, ਇੰਨੀ ਗਰਮੀ ਲੰਘ ਕੇ ਗਈ ਆ। ਧਰਨਾ ਕੁਝ ਦਿਨਾਂ ਲਈ ਪੋਸਟਪੋਨ ਕਰ ਦਿੱਤਾ ਹੈਗਾ। ਇਹ ਧਰਨਾ ਪੋਸਟਪੋਨ ਕਿਉਂ ਕੀਤਾ? ਵੀ ਸਾਡਾ ਮਕਸਦ ਨਹੀਂ ਹੈਗਾ ਵੀ ਗਗਨ ਚੌਕ ਜਾਮ ਹੋਵੇ, ਲੋਕਾਂ ਨੂੰ ਖੱਜਲ ਖਰਾਬੀ ਆਵੇ। ਮੈਂ ਸਰਵਣ ਸਿੰਘ ਪੰਧੇਰ ਦੋਵਾਂ ਮੋਰਚਿਆਂ ਵੱਲੋਂ ਜਿਹੜਾ ਕੱਲ ਦਾ ਸ਼ੰਭੂ ਬਾਰਡਰ ਤੇ ਜਿਹੜੀਆਂ ਸਹੂਲਤਾਂ ਵਾਸਤੇ ਗਗਨ ਚੌਕ ਜਾਮ ਕਰਨਾ ਸੀਗਾ, ਕਾਫੀ ਕੁਝ ਕੰਮ ਤਾਂ ਪ੍ਰਸ਼ਾਸਨ ਨੇ ਕਰਤਾ ਸੀਗਾ, ਪਰ ਬਿਜਲੀ ਵਾਲੇ ਮਸਲੇ ਤੇ ਪੰਜਾਬ ਸਰਕਾਰ ਦੀ ਟਸਲ ਹੈਗੀ ਆ। ਜਿਹੜੀ ਸਰਕਾਰ ਇਹ ਦਾਅਵਾ ਕਰਦੀ ਵੀ ਅਸੀਂ ਕਿਸਾਨਾਂ ਦੇ ਸਮਰਥਕ ਆ, ਪਿਛਲੇ 7 ਮਹੀਨਿਆਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਉੱਥੇ ਚੱਜ ਨਾਲ ਬਿਜਲੀ ਮੁਹੱਈਆ ਨਹੀਂ ਹੋਈ, ਇੰਨੀ ਗਰਮੀ ਲੰਘ ਕੇ ਗਈ ਆ। ਤੁਸੀਂ ਵੇਖੋ, ਕਿਤੇ ਸੀਐਮ ਨੇ ਜਾਣਾ ਹੋਵੇ ਤਾਂ ਰਾਤੋਂ ਰਾਤ ਟਰਾਂਸਫਾਰਮ ਲੱਗ ਜਾਂਦੇ ਆ। ਸਾਡੇ ਨਾਲ ਪਤਾ ਨਹੀਂ ਵੀ ਕੀ ਅਸੀਂ ਅਵਗਿਆ ਕੀਤੀ ਆ, ਉਹ ਲੀਗਲ ਪ੍ਰੋਸੈਸ ਦੇ ਵਿੱਚ ਬਿਜਲੀ ਦਾ ਕੰਮ ਕਿਉਂ ਨਹੀਂ ਆ ਰਿਹਾ ਜਾਂ ਕੇਂਦਰ ਦਾ ਕੀ ਡਰ ਸਤਾ ਰਿਹਾ ਹੈਗਾ। ਭਰਾਵੋ, ਫਿਰ ਪ੍ਰਸ਼ਾਸਨ ਨੇ ਸਮਾਂ ਮੰਗਿਆ ਹੈਗਾ ਤੇ ਆਪਾਂ ਸਮਾਂ ਦੇ ਦਿੱਤਾ ਹੈਗਾ। ਇਹ ਧਰਨਾ ਕੁਝ ਦਿਨਾਂ ਲਈ ਪੋਸਟਪੋਨ ਕਰ ਦਿੱਤਾ ਹੈਗਾ। ਇਹ ਧਰਨਾ ਪੋਸਟਪੋਨ ਕਿਉਂ ਕੀਤਾ? ਵੀ ਸਾਡਾ ਮਕਸਦ ਨਹੀਂ ਹੈਗਾ ਵੀ ਗਗਨ ਚੌਕ ਜਾਮ ਹੋਵੇ, ਲੋਕਾਂ ਨੂੰ ਖੱਜਲ ਖਰਾਬੀ ਆਵੇ। ਠੀਕ ਹੈ ਜੀ। ਇਹ ਲਗਭਗ ਤੀਜੀ ਵਾਰ ਅਸੀਂ ਸਮਾਂ ਦਿੱਤਾ। ਅਸੀਂ ਤਾਂ ਲੋਕਾਂ ਨੂੰ ਦੱਸ ਰਹੇ ਹਾਂ ਵੀ ਸਾਡੀ ਪੋਜੀਸ਼ਨ ਦੇਖੋ, ਅਸੀਂ ਤਿੰਨ ਤਿੰਨ ਵਾਰੀ ਟਾਈਮ ਦੇ ਰਹੇ ਸੀ। ਮੀਡੀਆ ਨੂੰ ਅਪੀਲ ਕਰਦੇ ਗੱਲ ਪਹੁੰਚਾਈ ਜਾਵੇ ਲੋਕਾਂ ਤੱਕ। ਜੇਕਰ ਸਰਕਾਰ ਹੁਣ ਵੀ ਵਾਅਦਾ ਕਰਕੇ ਵਾਅਦੇ ਤੋਂ ਭੱਜੀ, ਜਿਹੜਾ ਉਹਨਾਂ ਨੂੰ ਲੱਗਦਾ ਵੀ ਕਿਤੇ ਕੰਮ 'ਚ ਗਾਂਹ ਪੈ ਜਾਣਗੇ, ਫਿਰ ਕੰਮ ਨਹੀਂ ਹੋਣਾ, ਅਸੀਂ ਦੋਹਰੇ ਇਹ ਮੰਗ ਤੇ ਆਵਾਂਗੇ, ਜਿਹੜਾ ਪ੍ਰਸ਼ਾਸਨ ਨੇ ਵਾਅਦਾ ਕੀਤਾ ਵੀ ਬਿਜਲੀ ਵਾਲਾ ਕੰਮ ਵੀ ਜਲਦੀ ਅਸੀਂ ਨਿਪਟਾ ਦਿਆਂਗੇ, ਨਹੀਂ ਤਾਂ ਅਗਲੀ ਵਾਰੀ ਮੋਰਚਾ ਜ਼ਰੂਰ ਲੱਗੂਗਾ। ਇਸ ਕਰਕੇ ਅਸੀਂ ਲੋਕਾਂ ਦੀ ਖੱਜਲ ਖਰਾਬੀ ਕਰਕੇ ਇਹ ਮੋਰਚਾ ਪੋਸਟਪੋਨ ਕਰ ਰਹੇ ਹਾਂ। ਇਹ ਹੁਣ ਕੱਲ ਮੋਰਚਾ ਜਿਹੜਾ ਲੱਗਣਾ ਸੀ ਰਾਜਪੁਰੇ ਗਗਨ ਚੌਂਕ 'ਚ, ਉਹ ਨਹੀਂ ਲੱਗੂਗਾ। ਉਹਦੇ ਵਾਸਤੇ ਸਰਕਾਰ ਨੂੰ ਕੁਝ ਦਿਨ ਦਾ ਟਾਈਮ ਦੇ ਦਿੱਤਾ ਗਿਆ ਵਾ। ਧੰਨਵਾਦ।